ਸਰ, ਇਹ ਤੇ ਪੁਰਾਣੇ ਮੁਕੱਦਮੇ ਕਿੰਨੇ ਚੱਲ ਰਹੇ ਜੀ?
ਇਹ ਜਿਹੜਾ ਜੋਰਾ ਫੜਿਆ, ਇਹਦੀ ਜਿਹੜੀ ਮੁੱਢਲੀ ਜਿਹੜੀ ਪੜਤਾਲ ਦੇ ਵਿੱਚ ਜਾਂ ਦੀ ਜਿਹੜੀ ਪਾਇਸ ਆਈਡੀ ਹੁੰਦੀ ਆ, ਉਹਦੇ ਤੋਂ ਚੈੱਕ ਕਰਨ ਦੇ ਜਿਹੜਾ ਪਾਇਆ ਗਿਆ ਕਿ ਇੱਥੇ 10 11 ਮੁਕੱਦਮੇ ਜਿਹੜੇ ਪਹਿਲਾਂ ਦਰਜ ਨੇ, 379 ਬੀ ਦੇ ਹੈਗੇ, ਸਨੈਚਿੰਗ ਦੇ ਆ, ਰੋਬਰੀ ਦੇ ਹੈਗੇ ਆ ਐਂਡ ਤਿੰਨ ਮੁਕੱਦਮੇ ਤੇ ਐਨਡੀਪੀਐਸ ਐਕਟ ਦੇ ਹੈਗੇ ਆ ਐਂਡ ਕਾਊਂਟਰਫੀਟ ਕਰੰਸੀ ਵਗੈਰਾ ਹੋਰ ਇਹ ਸਾਰੇ ਜਿਹੜੇ ਹੀਨੀਅਸ ਕ੍ਰਾਈਮ ਦੇ ਜਿਹੜੇ ਇਹਦੇ ਤੇ ਮੁਕੱਦਮੇ ਹੈਗੇ ਆ। ਇਹ ਪਿੱਛੇ ਜਿਹੇ ਜੇਲ੍ਹ ਦੇ ਵਿੱਚੋਂ ਜਿਹੜਾ ਹੈਗਾ ਹੁਣ ਆਇਆ ਸੀ। ਇਹ ਬਾਹਰ ਆ ਕੇ ਇਹਨਾਂ ਦੇ ਜਿਹੜਾ ਪੰਜ ਜਣਿਆਂ ਦਾ ਗਰੁੱਪ ਹਾਲੇ ਤੱਕ ਫਿਗਰ ਆਊਟ ਹੋਇਆ ਕਿ ਉਹਦੇ ਵਿੱਚ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਜਦੋਂ ਦੋਸ਼ੀ ਇਹਦੀ ਕਸਟਡੀ ਦੇ ਵਿੱਚ ਲਵਾਂਗੇ ਅਸੀਂ, ਜਦੋਂ ਇਹ ਠੀਕ ਹੋ ਜਾਂਦਾ ਉਦੋਂ ਡਿਸਚਾਰਜ ਕਰਾ ਕੇ ਇਹਦੀ ਕਸਟਡੀ ਦੇ ਵਿੱਚ ਲੈ ਕੇ ਅੱਗੇ ਫਰਦਰ ਪੁੱਛਗਿੱਛ ਕੀਤੀ ਜਾਏਗੀ। ਧੰਨਵਾਦ।
ਸਰ, ਇਹ ਤੇ ਪੁਰਾਣੇ ਮੁਕੱਦਮੇ ਕਿੰਨੇ ਚੱਲ ਰਹੇ ਜੀ?
ਇਹ ਜਿਹੜਾ ਜੋਰਾ ਫੜਿਆ, ਇਹਦੀ ਜਿਹੜੀ ਮੁੱਢਲੀ ਜਿਹੜੀ ਪੜਤਾਲ ਦੇ ਵਿੱਚ ਜਾਂ ਦੀ ਜਿਹੜੀ ਪਾਇਸ ਆਈਡੀ ਹੁੰਦੀ ਆ, ਉਹਦੇ ਤੋਂ ਚੈੱਕ ਕਰਨ ਦੇ ਜਿਹੜਾ ਪਾਇਆ ਗਿਆ ਕਿ ਇੱਥੇ 10 11 ਮੁਕੱਦਮੇ ਜਿਹੜੇ ਪਹਿਲਾਂ ਦਰਜ ਨੇ, 379 ਬੀ ਦੇ ਹੈਗੇ, ਸਨੈਚਿੰਗ ਦੇ ਆ, ਰੋਬਰੀ ਦੇ ਹੈਗੇ ਆ ਐਂਡ ਤਿੰਨ ਮੁਕੱਦਮੇ ਤੇ ਐਨਡੀਪੀਐਸ ਐਕਟ ਦੇ ਹੈਗੇ ਆ ਐਂਡ ਕਾਊਂਟਰਫੀਟ ਕਰੰਸੀ ਵਗੈਰਾ ਹੋਰ ਇਹ ਸਾਰੇ ਜਿਹੜੇ ਹੀਨੀਅਸ ਕ੍ਰਾਈਮ ਦੇ ਜਿਹੜੇ ਇਹਦੇ ਤੇ ਮੁਕੱਦਮੇ ਹੈਗੇ ਆ। ਇਹ ਪਿੱਛੇ ਜਿਹੇ ਜੇਲ੍ਹ ਦੇ ਵਿੱਚੋਂ ਜਿਹੜਾ ਹੈਗਾ ਹੁਣ ਆਇਆ ਸੀ। ਇਹ ਬਾਹਰ ਆ ਕੇ ਇਹਨਾਂ ਦੇ ਜਿਹੜਾ ਪੰਜ ਜਣਿਆਂ ਦਾ ਗਰੁੱਪ ਹਾਲੇ ਤੱਕ ਫਿਗਰ ਆਊਟ ਹੋਇਆ ਕਿ ਉਹਦੇ ਵਿੱਚ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਜਦੋਂ ਦੋਸ਼ੀ ਇਹਦੀ ਕਸਟਡੀ ਦੇ ਵਿੱਚ ਲਵਾਂਗੇ ਅਸੀਂ, ਜਦੋਂ ਇਹ ਠੀਕ ਹੋ ਜਾਂਦਾ ਉਦੋਂ ਡਿਸਚਾਰਜ ਕਰਾ ਕੇ ਇਹਦੀ ਕਸਟਡੀ ਦੇ ਵਿੱਚ ਲੈ ਕੇ ਅੱਗੇ ਫਰਦਰ ਪੁੱਛਗਿੱਛ ਕੀਤੀ ਜਾਏਗੀ। ਧੰਨਵਾਦ।